ਦੋਸਤੋ, ਸਤਿ ਸ਼੍ਰੀ ਅਕਾਲ। ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ-ਪਿਤਾ ਵੱਲੋਂ ਇੱਕ ਪ੍ਰੈਸ ਕਾਨਫਰੰਸ ਕੀਤੀ ਗਈ ਹੈ। ਉਹਨਾਂ ਨਾਲ ਮੁਲਾਕਾਤ ਤੋਂ ਬਾਅਦ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਲ ਮੁਲਾਕਾਤ ਤੋਂ ਬਾਅਦ, ਜਿਹਦੇ ਵਿੱਚ ਉਹਨਾਂ ਦੇ ਹੋਰ ਪਰਿਵਾਰਕ ਮੈਂਬਰ ਤੇ ਨਾਲ ਦੀ ਨਾਲ ਬੀਬੀ ਪਰਮਜੀਤ ਕੌਰ ਖਾਲੜਾ ਜੀ ਵੀ ਹਾਜ਼ਰ ਸਨ, ਤੇ ਉਹਦੇ ਵਿੱਚ ਇੱਕ ਤਾਂ ਉਹਨਾਂ ਨੇ ਧੰਨਵਾਦ ਕੀਤਾ ਸਾਰਾ ਜਿਹੜਾ ਹਲਕੇ ਦੇ ਵੋਟਰਸ ਦਾ ਜਾਂ ਜਿਹਨੇ ਲੋਕਾਂ ਨੇ ਵੀ ਉਹਨਾਂ ਦਾ ਸਮਰਥਨ ਕੀਤਾ ਜਾਂ ਚੋਣ ਜਿੱਤਣ ਦੇ ਵਿੱਚ, ਚੋਣ ਕੈਂਪੇਨ ਦੇ ਵਿੱਚ ਮਦਦ ਕੀਤੀ, ਕਿ ਉਹਨਾਂ ਨੇ ਕਿਹਾ ਕਿ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦਾ ਕਹਿਣਾ ਕਿ ਸਾਰਿਆਂ ਦਾ ਦਿਲੋਂ ਧੰਨਵਾਦ ਹੈ ਕਿ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੈਠਿਆਂ ਨੂੰ ਜਿਤਾਇਆ ਗਿਆ, ਤੇ ਨਾਲ ਦੀ ਨਾਲ ਹੋਰ ਬਹੁਤ ਸਾਰੀਆਂ ਗੱਲਾਂ ਕੀਤੀਆਂ। ਇਹਦੇ ਤੇ ਆਪਾਂ ਗੱਲ ਕਰਦੇ ਹਾਂ। ਇਹ ਵੀ ਕਿਹਾ ਜਾ ਰਿਹਾ ਕਿ ਪੰਜਾਬ ਦੇ ਵਿੱਚ ਜਿਹੜਾ ਮੰਤਰੀ ਮੰਡਲ ਆ, ਉਹਦੇ ਵਿੱਚ ਤਬਦੀਲੀਆਂ ਸ਼ਾਇਦ ਹੋ ਸਕਦੀਆਂ, ਕਿਉਂਕਿ ਡਾਕਟਰ ਸੰਦੀਪ ਪਾਠਕ ਵੀ ਮੀਟਿੰਗਾਂ ਕਰ ਰਹੇ ਨੇ। ਉੱਧਰ bhagwant maan ਸਾਹਿਬ ਵੀ ਦੱਸਿਆ ਜਾ ਰਿਹਾ ਕਿ ਦਿੱਲੀ ਨੂੰ ਚਲੇ ਗਏ ਨੇ, ਤੇ ਹਾਲਾਂਕਿ ਜੇਕਰ ਉਹ ਦਿੱਲੀ ਜਾ ਕੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਜੇਲ੍ਹ ਦੇ ਵਿੱਚ ਮਿਲਣਗੇ ਤਾਂ ਫਿਰ ਵਿਰੋਧੀਆਂ ਨੇ ਤਾਂ ਫਿਰ ਆਪ ਹੀ ਕਹਿਣਾ ਕਿ ਭਾਈ ਤੁਹਾਡੀ ਸਰਕਾਰ ਜੇਲ੍ਹ ਤੋਂ ਚੱਲ ਰਹੀ ਹੈ। ਪਰ ਖੈਰ, ਇਹਦੇ ਤੇ ਗੱਲ ਕਰਦੇ ਹਾਂ। ਨਾਲ ਹੀ ਜਿਹੜਾ ਇੱਕ ਹੋਰ ਬਹੁਤ ਵੱਡੀ ਜਿਹੜੀ ਡਿਵੈਲਪਮੈਂਟ ਆ, ਕੱਲ੍ਹ ਵੈਸੇ ਤਾਂ ਭਾਜਪਾ ਦੀ ਸਰਕਾਰ ਬਣ ਗਈ, ਅੱਜ ਚੰਦਰਬਾਬੂ ਨਾਇਡੂ ਸਾਹਿਬ ਜਿਹੜੇ ਨੇ ਉਹਨਾਂ ਨੇ ਜਿਹੜੀ ਆ ਸੀਐਮ ਦੀ ਸਹੁੰ ਵੀ ਚੁੱਕ ਲਈ ਆ, ਤੇ ਪ੍ਰਧਾਨ ਮੰਤਰੀ ਮੋਦੀ ਵੀ ਉੱਥੇ ਮੌਜੂਦ ਸੀਗੇ, ਤੇ ਇਹਦੇ ਨਾਲ ਨਾਲ mohan bhagwat ਸਾਹਿਬ ਜਿਹੜੇ RSS ਦੇ ਜਿਹੜੇ ਕਹਿ ਲਓ ਕਿ ਉਹਨਾਂ ਦੇ ਪ੍ਰਧਾਨ ਨੇ, ਮੇਨ ਨੇ, ਸਰਸੰਘ ਚਾਲਕ ਜਿਨ੍ਹਾਂ ਨੂੰ ਕਿਹਾ ਜਾਂਦਾ, ਸੋ ਉਹਨਾਂ ਦੇ ਵੱਲੋਂ ਜਿਹੜਾ ਇੱਕ ਬਿਆਨ ਸਾਹਮਣੇ ਆਇਆ, ਇੱਕ ਉਹਨਾਂ ਦੇ ਮੈਗਜ਼ੀਨ ਆ ਆਰਗੇਨਾਈਜ਼ਰ, ਉਹਦੇ ਵਿੱਚ ਵੀ ਜਿਹੜੀਆਂ ਕੁਝ ਗੱਲਾਂ। ਸਭ ਤੋਂ ਪਹਿਲਾਂ ਛੋਟੀ ਜਿਹੀ ਬੇਨਤੀ ਕਿ ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, ਜੇਕਰ TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਸੋ ਜੇਕਰ ਆਪਾਂ bhai amritpal singh ਹੁਣਾਂ ਦੀ ਗੱਲ ਤੇ ਆਈਏ, ਇੱਕ ਤਾਂ ਉਹਨਾਂ ਦੇ ਪਰਿਵਾਰ ਨੇ ਸਾਰਿਆਂ ਦਾ ਧੰਨਵਾਦ ਕੀਤਾ ਤੇ ਨਾਲ ਦੀ ਨਾਲ ਉਹਨਾਂ ਨੇ ਕਿਹਾ ਕਿ ਚੰਗੀ ਗੱਲ ਹੋਵੇਗੀ ਕਿ ਸਰਕਾਰ ਆਪ ਹੀ NSA ਹਟਾ ਲਵੇ। ਵੈਸੇ ਆਪਾਂ ਵੀ ਅੱਗੇ ਕਈ ਵਾਰ ਇਹ ਗੱਲ ਕੀਤੀ ਹੈ ਕਿ ਜਿਹੜਾ NSA ਆ, ਨੈਸ਼ਨਲ ਜਿਹੜਾ ਸਿਕਿਉਰਿਟੀ ਐਕਟ, ਇਹ ਹੈਗਾ ਪ੍ਰੀਵੈਂਟਿਵ ਅਰੈਸਟ ਹੁੰਦੀ ਇਹਦੇ ਵਿੱਚ, ਇਹਤਿਆਤਨ ਜਿਹੜੀ ਆ ਗ੍ਰਿਫਤਾਰੀ ਹੁੰਦੀ ਆ ਕਿ ਉਸ ਸਪੈਸ਼ਲ ਸ਼ਖਸ ਤੋਂ ਜੇਕਰ ਉਹਨਾਂ ਨੂੰ ਲੱਗਦਾ ਕੋਈ ਸਟੇਟ ਦੇ ਵਿੱਚ ਕੋਈ ਜਿਹੜਾ ਕੁਝ ਕਰ ਸਕਦਾ ਉਹ ਜਾਂ ਉਹਨਾਂ ਦੇ ਬਿਆਨਾਂ 'ਚ ਕਰਕੇ ਕੁਝ ਹੋ ਸਕਦਾ, ਤੇ ਇਹਦੇ ਚੱਲਦਿਆਂ ਪ੍ਰੀਵੈਂਟਿਵ ਅਰੈਸਟ ਹੁੰਦੀ ਆ। ਸੋ ਇਹਨੂੰ ਜਿਹੜਾ ਲੈ ਕੇ ਵੈਸੇ ਤਾਂ ਕਿਉਂਕਿ ਹੁਣ ਜਦੋਂ ਇੰਨੇ ਵੱਡੇ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਫਤਵਾ ਦੇ ਕੇ ਕਿਹਾ ਕਿ ਉਹਨਾਂ ਤੋਂ ਕੋਈ ਖਤਰਾ ਨਹੀਂ ਕਿਸੇ ਨੂੰ ਵੀ, that means ਕਿ ਉਹਨਾਂ ਦਾ ਛੱਡਣਾ ਬਣਦਾ, ਤੇ ਨਾਲ ਦੀ ਨਾਲ ਪਰਿਵਾਰ ਨੇ ਵੀ ਇਹ ਕਿਹਾ ਕਿ ਚੰਗੀ ਗੱਲ ਹੋਵੇ ਕਿ ਜੇ ਖੁਦ ਹੀ ਗਵਰਨਮੈਂਟ ਉਹਨਾਂ ਨੂੰ ਜਿਹੜਾ NSA ਤੋਂ ਵਿਦਡਰਾਅ ਕਰਕੇ ਉਹਨਾਂ ਨੂੰ ਛੱਡ ਦਿੱਤਾ ਜਾਵੇ, ਨਾਲ ਦੀ ਨਾਲ ਬਾਕੀ ਜਿਹੜੇ ਉਹਨਾਂ ਦੇ ਸਾਥੀ ਆ ਉਹਨਾਂ ਨੂੰ ਵੀ ਛੱਡਿਆ ਜਾਵੇ। ਅੱਛਾ, ਇਹ ਚੰਗੀ ਗੱਲ ਹੈ, ਉਹਨਾਂ ਨੇ ਉਹਨਾਂ ਦੇ ਸਾਥੀਆਂ ਦੀ ਵੀ ਗੱਲ ਕੀਤੀ ਆ, ਕਿਉਂਕਿ ਇਹ ਵੀ ਗੱਲ ਲਗਾਤਾਰ ਵੈਸੇ ਵਿਰਸਾ ਸਿੰਘ ਵਲਟੋਹਾ ਹੋਣੀ ਇਹ ਗੱਲ ਲੈ ਕੇ ਆਏ ਸੀਗੇ ਕਿ ਉੱਥੇ ਜੇਲ੍ਹ ਦੇ ਵਿੱਚ ਵੀ ਦੋ ਖੇਮੇ ਬਣ ਚੁੱਕੇ ਨੇ bhai amritpal singh ਦੇ ਜਿਹੜੇ ਇਹ ਸਾਰੇ ਜਿੰਨੇ ਵੀ ਸਾਥੀ ਗ੍ਰਿਫਤਾਰ ਹੋਏ ਸੀਗੇ, ਜਿਹੜੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਨੇ, ਵੀ ਉੱਥੇ ਇਹਨਾਂ ਦੀ ਆਪਸ ਦੇ ਵਿੱਚ ਵੀ ਜਿਹੜੀ ਆ ਉਹ ਬਣ ਨਹੀਂ ਰਹੀ ਜਾਂ ਆਪਸ ਦੇ ਵਿੱਚ ਵੀ ਇਹਨਾਂ ਦੇ ਪਾਟ ਪੈ ਚੁੱਕੇ ਨੇ। ਸੋ ਇਹ ਖੈਰ ਇਹਨੂੰ ਲੈ ਕੇ ਇਹਨਾਂ ਦਾ ਇਹ ਕਹਿਣਾ ਕਿ ਸਾਰੇ ਪਰਿਵਾਰ ਇਕੱਠੇ ਹੀ ਨੇ, ਤੇ ਵੀ ਇਹਨੂੰ ਲੈ ਕੇ ਤਾਂ ਉੱਦਾਂ ਉਹਨਾਂ ਨੂੰ ਕੋਈ ਸਵਾਲ ਵੀ ਨਹੀਂ ਪੁੱਛਿਆ ਗਿਆ ਪ੍ਰੈਸ ਕਾਨਫਰੰਸ ਦੇ ਵਿੱਚ, ਪਰ ਇਹ ਗੱਲ ਚੱਲ ਰਹੀ ਹੈ ਇੱਕ ਦੋ ਥਾਂ ਤੇ, ਹੋਰ ਥਾਂ ਤੇ ਵੀ ਇਸ ਤਰੀਕੇ ਦੀ ਗੱਲ ਹੋਈ ਆ। ਪਰ ਇਹਨਾਂ ਨੇ ਕਿਹਾ ਕਿ bhai amritpal singh ਜਦੋਂ ਬਾਹਰ ਆਉਣਗੇ ਤੇ ਆ ਕੇ ਉਹ ਵੀ ਆਪਣੀ ਇੱਕ ਤਾਂ ਉਹਨਾਂ ਨੇ ਵੀ ਸਿਆਸਤ ਕਿਸ ਤਰੀਕੇ ਨਾਲ ਕਰਨੀ ਆ ਵੀ ਪੰਜਾਬ ਦੇ ਵਿੱਚ। ਅੱਛਾ, ਉਹਨਾਂ ਨੂੰ ਖਾਲਿਸਤਾਨ ਨੂੰ ਲੈ ਕੇ ਵੀ ਪੁੱਛਿਆ ਗਿਆ ਵੀ ਜਾਂ ਜਿਹੜਾ ਇਸ ਤਰੀਕੇ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਤਾਂ ਪੰਜਾਬ ਦੀ ਭਲਾਈ ਦੇ ਲਈ ਕੰਮ ਕਰਨਾ ਚਾਹੁੰਦੇ ਹਾਂ। ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਕਹੀ ਆ। ਜਿਹੜੇ ਬੀਬੀ ਪਰਮਜੀਤ ਕੌਰ ਖਾਲੜਾ ਜੀ ਸੀਗੇ, ਉਹਨਾਂ ਨੇ ਵੀ ਜੇਕਰ ਸਿਆਸਤ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਿਹਾ ਕਿ ਜੇਕਰ ਕੋਈ ਇਸ ਤਰੀਕੇ ਦੀ ਪਾਰਟੀ ਹੋਵੇ ਜਿਹੜੀ ਪੰਜਾਬ ਦੇ ਜਿਹੜੀ ਆ ਭਲਾ ਕਰ ਸਕਦੀ ਹੋਵੇ। ਅਸੀਂ ਕਿਸੇ ਵੀ ਪਾਰਟੀ ਦੇ ਵਿੱਚ ਮਰਜ ਨਹੀਂ ਕਰਾਂਗੇ, ਪਰ ਅਸੀਂ ਕਿਸੇ ਦਾ ਸਾਥ ਦੇ ਸਕਦੇ ਹਾਂ, ਕਿਉਂਕਿ ਲਗਾਤਾਰ ਗੱਲਾਂ ਪੁਰਾਣੇ ਇਤਿਹਾਸ ਨੂੰ ਜੋੜ ਕੇ ਜਾਂ ਕਹੀਆਂ ਜਾ ਰਹੀਆਂ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਜੇਕਰ ਪੰਜਾਬ ਦੇ ਲਈ ਤੁਹਾਨੂੰ ਕਿਤੇ ਕੋਈ ਜਿਹੜਾ ਸੰਧੀ ਕਰਨੀ ਪਵੇ ਤਾਂ ਉਹ ਕਰ ਲੈਣੀ ਚਾਹੀਦੀ ਹੈ। ਸੋ ਬੀਬੀ ਪਰਮਜੀਤ ਕੌਰ ਖਾਲੜਾ ਜੀ ਨੇ ਕਿਹਾ ਅਸੀਂ ਕਿਸੇ ਪਾਰਟੀ ਦੇ ਵਿੱਚ ਜਾਵਾਂਗੇ ਨਹੀਂ, ਪਰ ਇਹ ਜ਼ਰੂਰ ਹੈ ਕਿ ਅਸੀਂ ਜੇਕਰ ਕੋਈ ਜਿਹੜਾ ਪੰਜਾਬ ਦੇ ਮੁੱਦਿਆਂ ਦੀ ਗੱਲ ਕਰਦਾ, ਜਿਵੇਂ ਨਸ਼ਿਆਂ ਦਾ ਮਸਲਾ ਜਾਂ ਬੰਦੀ ਸਿੰਘਾਂ ਦਾ ਮਸਲਾ, ਵੀ ਇਹਦੇ ਤੇ ਅਸੀਂ ਜਿਹੜਾ ਗੱਲ ਕਰ ਸਕਦੇ ਹਾਂ ਜਾਂ ਕਿਸੇ ਵੀ ਪਾਰਟੀ ਦੇ ਨਾਲ, ਕਿਸੇ ਵੀ ਖੇਮੇ ਦੇ ਨਾਲ ਗੱਲਬਾਤ ਹੋ ਸਕਦੀ ਆ, ਪਰ ਭਾਈ ਅੰਮ੍ਰਿਤਪਾਲ ਸਿੰਘ ਹੁਣੀ ਬਾਹਰ ਆ ਕੇ ਖੁਦ ਇਹ ਗੱਲ ਕਰਨਗੇ। ਇਹਦੇ ਨਾਲ ਨਾਲ ਉਹ ਭਾਈ ਅੰਮ੍ਰਿਤਪਾਲ ਸਿੰਘ ਤੇ ਸਰਬਜੀਤ ਸਿੰਘ ਖਾਲਸਾ ਨੂੰ ਜੋੜ ਕੇ ਦੇਖਦੇ ਨੇ ਵੀ ਅਸੀਂ ਦੋ ਸੀਟਾਂ ਤੇ ਜਿੱਤੇ ਆ, ਜਦਕਿ shiromani akali dal ਇੱਕੋ ਸੀਟ ਤੇ ਜਿੱਤਿਆ। ਬੀਬੀ ਪਰਮਜੀਤ ਕੌਰ ਖਾਲੜਾ ਜੀ ਨੇ ਕਿਹਾ ਕਿ ਜਿਹੜਾ ਵੀ ਲੋਕਾਂ ਦਾ ਰਵਾਇਤੀ ਪਾਰਟੀਆਂ ਤੋਂ ਜਿਹੜਾ ਮਨ ਉੱਠ ਚੁੱਕਾ ਤੇ ਇਸ ਕਰਕੇ ਉਹਨਾਂ ਨੇ ਸਾਨੂੰ ਜਿਹੜੀ ਆ, ਜੇਕਰ ਅਸੀਂ ਕਿਸੇ ਹੋਰ ਜਗ੍ਹਾ ਤੇ ਵੀ ਕੋਈ ਇੰਡੀਪੈਂਡੈਂਟ ਉਮੀਦਵਾਰ ਸਾਡੇ ਵੱਲੋਂ ਖੜਾ ਹੁੰਦਾ ਤੇ ਉਹ ਵੀ ਜਿੱਤ ਸਕਦਾ ਸੀ। ਸੋ ਇਹ ਜਿਹੜਾ ਦੇਖਦੇ ਹਾਂ, ਕਿਉਂਕਿ ਇਹ ਇੰਡੀਅਨ ਮੀਡੀਆ ਦੇ ਵਿੱਚ ਹੀ ਰਿਪੋਰਟਾਂ ਲਗਾਤਾਰ ਚੱਲ ਰਹੀਆਂ ਸੀਗੀਆਂ। ਇੱਕ ਜਸਪ੍ਰੀਤ ਸਿੰਘ ਨੇ ਆਪਣੇ USA ਤੋਂ ਵਕੀਲ ਨੇ, ਤੇ ਉਹਨਾਂ ਨੇ ਜਿਹੜੇ ਆ ਉਹਨਾਂ ਦਾ ਕਹਿਣਾ ਕਿ ਉਹਨਾਂ ਨੇ ਕਾਫੀ ਜਿਹੜੀ ਚਾਰਾਜੋਈ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਆ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਰਿਹਾਈ ਦੇ ਲਈ, ਇਹਨੂੰ ਹਿਊਮਨ ਰਾਈਟ ਦਾ ਮੁੱਦਾ ਬਣਾਇਆ ਜਾ ਰਿਹਾ। ਤੇ ਉਹਨਾਂ ਦਾ ਜਿਹੜਾ ਜਸਪ੍ਰੀਤ ਸਿੰਘ ਉਹਨਾਂ ਦਾ ਕਹਿਣਾ, ਮੈਂ ਜਿਹੜੀ ਇੰਡੀਅਨ ਮੀਡੀਆ ਤੇ ਰਿਪੋਰਟ ਦੇਖੀ ਆ ਕਿ ਉਹਨਾਂ ਦਾ ਕਹਿਣਾ ਕਿ ਉਹਨਾਂ ਨੇ VP, Vice President of United States of America Kamala Harris ਦੇ ਨਾਲ ਮੁਲਾਕਾਤ ਕੀਤੀ ਆ ਤੇ ਮਸਲਾ ਉਹਨਾਂ ਦੇ ਕੋਲ ਉਠਾਇਆ। ਸੋ ਇਹ ਕਹਿ ਲਓ ਕਿ ਪੂਰੇ ਜਿਹੜਾ ਉਧਰੋਂ ਵੀ ਆਪਣੇ ਮੋਸਟਲੀ ਡਾਇਸਪੋਰਾ ਦੇ ਵਿੱਚ ਤਾਂ ਇਹ ਗੱਲ ਪਹਿਲਾਂ ਤੋਂ ਹੋ ਹੀ ਰਹੀ ਸੀਗੀ। ਆਪਾਂ ਵੀ ਲਾਸਟ ਟਾਈਮ ਗੱਲ ਕੀਤੀ ਸੀਗੀ ਕਿ ਇਸ ਵਾਰ ਜਿਹੜੀ ਇੰਡੀਆ ਦੀ ਲੋਕ ਸਭਾ ਇਲੈਕਸ਼ਨ ਸੀਗੀ, ਡਾਇਸਪੋਰਾ ਦੇ ਵਿੱਚ ਉਸ ਤਰੀਕੇ ਦਾ ਕੋਈ ਜ਼ਿਆਦਾ ਉਹ ਕੋਈ ਉਤਸ਼ਾਹ ਨਹੀਂ ਸੀਗਾ, ਪਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਇਸ ਇਲੈਕਸ਼ਨ ਦੇ ਵਿੱਚ ਆਉਣ ਦੇ ਚੱਲਦਿਆਂ ਕਾਫੀ ਚੀਜ਼ਾਂ ਚੇਂਜ ਹੋਈਆਂ ਤੇ ਲੋਕਾਂ ਨੇ ਬੜਾ ਵੱਧ ਚੜ੍ਹ ਕੇ ਕਹਿ ਲਓ ਕਿ ਆਪਣਾ ਲੋਕੀ ਗਏ ਵੀ ਆ, ਦੱਸਦੇ ਆ ਕਿ ਕਾਫੀ ਲੋਕਾਂ ਨੇ ਸਪੋਰਟ ਵੀ ਕੀਤੀ ਆ, ਸੋਸ਼ਲ ਮੀਡੀਆ ਵਗੈਰਾ ਤੇ ਵੀ ਆਪਾਂ ਵੇਖਦੇ ਰਹੇ ਆ। ਸੋ ਇਹ ਜਿਹੜਾ ਦੇਖਦੇ ਆ ਕਿ ਇਹਨਾਂ ਨੇ ਅੱਛਾ ਇਹ ਵੀ ਕਿਹਾ, ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਪਿਤਾ ਜੀ ਨੇ ਇਹ ਗੱਲ ਵੀ ਕਹੀ ਆ ਕਿ ਜੇ ਸੰਗਤਾਂ ਦਾ ਦਬਾਅ ਆ ਕਿ ਜੇਕਰ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਨੂੰ ਨਹੀਂ ਛੱਡਿਆ ਜਾਂਦਾ ਤੇ ਸੰਘਰਸ਼ ਵਿੱਢਾਂਗੇ, ਇਹ ਸੰਗਤਾਂ ਦਾ ਦਬਾਅ ਆ। ਚੰਗੀ ਗੱਲ ਹੋਵੇ ਕਿ ਸਰਕਾਰ ਖੁਦ ਹੀ ਉਹਨਾਂ ਨੂੰ ਛੱਡ ਦੇਵੇ। ਨਾਲ ਦੀ ਨਾਲ ਇਹ ਵੀ ਕਿਹਾ ਗਿਆ ਕਿ ਰਾਜਵਿੰਦਰ ਸਿੰਘ ਬੈਂਸ ਉਹਨਾਂ ਨੇ ਇੱਕ ਪਟੀਸ਼ਨ ਪਾਈ ਹੋਈ ਆ ਆਲਰੇਡੀ ਕਿ ਉਹ ਜਿੱਤ ਚੁੱਕੇ ਨੇ, ਸੋ ਇਹ ਵੀ ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ। ਬਾਕੀ ਇਹ ਪ੍ਰੀਵੈਂਟਿਵ ਅਰੈਸਟ ਆ, ਸੋ ਮੋਸਟ ਪ੍ਰੋਬਬਲੀ ਵੈਸੇ ਤਾਂ ਹੋ ਸਕਦਾ ਕਿ ਗਵਰਨਮੈਂਟ ਖੁਦ ਹੀ ਵਿਦਡਰਾਅ ਕਰ ਲਵੇ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਦੇ ਹਾਂ ਇਹ ਕਿੱਧਰ ਨੂੰ ਕਹਾਣੀ ਜਾਂਦੀ ਆ। ਗੁਰਜੀਤ ਔਜਲਾ ਸਾਹਿਬ ਦਾ ਵੀ ਮੈਂ ਇੱਕ ਬਿਆਨ ਸੁਣ ਰਿਹਾ ਸੀਗਾ, ਹਾਲਾਂਕਿ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਜਿਹੜੇ ਭਾਈ ਅੰਮ੍ਰਿਤਪਾਲ ਸਿੰਘ ਉਹਨਾਂ ਦੀ ਜਿੱਤ ਹੋਈ ਆ ਜਾਂ ਸਰਬਜੀਤ ਸਿੰਘ ਉਹਨਾਂ ਦੀ ਹੋਈ ਆ, ਮੈਂ ਸਾਰੀ ਤਾਂ ਨਹੀਂ ਉਹਨਾਂ ਦੀ ਇੰਟਰਵਿਊ ਸੁਣ ਸਕਿਆ ਹੁਣੇ ਜਦੋਂ ਆਪਾਂ ਰਿਕਾਰਡਿੰਗ ਕਰ ਰਹੇ ਹਾਂ, ਕੁਝ ਸਮਾਂ ਪਹਿਲਾਂ ਹੀ ਜਿਹੜੀ ਉਹ ਗੱਲਬਾਤ ਉਹਨਾਂ ਦੀ ਆ ਰਹੀ ਸੀਗੀ, ਨਸ਼ਰ ਹੋ ਰਹੀ ਸੀਗੀ, ਉਹਦੇ ਵਿੱਚ ਔਜਲਾ ਸਾਹਿਬ ਦਾ ਇਹ ਕਹਿਣਾ ਕਿ ਭਾਜਪਾ ਦੇ ਵੱਲੋਂ ਇਹ ਕਹਿ ਤਾਂ ਰਹੇ ਨੇ ਕਿ 18% ਵੋਟਾਂ ਲੈ ਗਏ ਇਹ, ਪਰ ਇਹਨਾਂ ਨੇ ਜਿਹੜਾ ਪੰਜਾਬ ਦੇ ਵਿੱਚ ਵਰਗੀਕਰਨ ਕਰਤਾ ਉਹਦਾ ਜ਼ਿੰਮੇਵਾਰ ਕੌਣ ਹੈ, ਤੇ ਇਸ ਵਰਗੀਕਰਨ ਦੇ ਵਿੱਚੋਂ ਹੀ ਜਿਹੜੀ ਆ ਜਿੱਤ ਨਿਕਲੀ ਆ। ਉਹਨਾਂ ਦਾ ਜਿਹੜਾ ਸੰਕੇਤ ਆ ਭਾਈ ਅੰਮ੍ਰਿਤਪਾਲ ਹੋਣਾ ਵੱਲ ਤੇ ਸਰਬਜੀਤ ਸਿੰਘ ਖਾਲਸਾ ਹੋਣਾ ਵੱਲ, ਕਿ ਉਹਨਾਂ ਨੇ ਕਿਹਾ ਕਿ ਜਦੋਂ ਇੱਕ ਧਰਮ ਦੀ ਗੱਲ ਜ਼ਿਆਦਾ ਹੋਵੇਗੀ ਤੇ ਦੂਜੇ ਧਰਮ ਵਾਲੇ ਆ ਕੇ ਵੀ ਆਪਣੀ ਗੱਲ ਕਰਦੇ ਨੇ। ਤੇ ਇਹਦੇ ਵਿੱਚ ਉਹਨਾਂ ਦਾ ਕਹਿਣਾ ਸੀ ਕਿ ਕਿਉਂਕਿ ਇੱਕ ਪਾਸਿਓਂ ਜਿਹੜੀ ਗੱਲ ਹੋਈ, ਉਹਨਾਂ ਦਾ ਮੋਸਟਲੀ ਇਹ ਕਹਿਣਾ ਸੀ ਕਿ ਸੈਕੂਲਰ ਜਿਹੜਾ ਧਰਮ ਨਿਰਪੱਖਤਾ ਦੇ ਹਿਸਾਬ ਦੇ ਨਾਲ ਰਾਜਨੀਤੀ ਹੋਣੀ ਚਾਹੀਦੀ ਹੈ। ਗੁਰਜੀਤ ਸਿੰਘ ਔਜਲਾ ਜਿਹੜੇ ਕਿ ਤੀਸਰੀ ਵਾਰ ਉਹ ਮੈਂਬਰ ਆਫ ਪਾਰਲੀਮੈਂਟ ਬਣੇ ਨੇ ਅੰਮ੍ਰਿਤਸਰ ਸਾਹਿਬ ਤੋਂ। ਤੇ ਇਹਦੇ ਨਾਲ ਨਾਲ ਜੇਕਰ ਆਪਾਂ ਪੰਜਾਬ ਦੇ ਮੰਤਰੀ ਮੰਡਲ ਬਾਰੇ ਗੱਲ ਕਰੀਏ ਤਾਂ ਜੀ ਕਿਹਾ ਜਾ ਰਿਹਾ bhagwant maan ਸਾਹਿਬ ਜਿਹੜੇ ਆ ਉਹ ਦਿੱਲੀ ਵੱਲ ਨੂੰ ਜਾ ਚੁੱਕੇ ਨੇ ਤੇ ਉੱਥੋਂ ਦੇਖਦੇ ਆ ਕੀ ਸੰਕੇਤ ਮਿਲਦੇ ਨੇ ਉਹਨਾਂ ਨੂੰ। ਜਿਹੜੇ ਡਾਕਟਰ ਸੰਦੀਪ ਪਾਠਕ ਨੇ, ਦੱਸਿਆ ਜਾ ਰਿਹਾ ਉਹਨਾਂ ਦੇ ਵੱਲੋਂ ਵੀ ਪੰਜਾਬ ਦੇ ਕਈ MLAs ਦੇ ਨਾਲ ਜਿਹੜੀ ਆ ਮੁਲਾਕਾਤਾਂ ਕੀਤੀਆਂ ਜਾ ਰਹੀਆਂ, ਜੋ ਮੀਡੀਆ ਦੇ ਵਿੱਚ ਰਿਪੋਰਟ ਹੋ ਰਿਹਾ ਕਿ ਕਈ MLAs ਆ ਜਿਨ੍ਹਾਂ ਨੂੰ ਬੁਲਾਇਆ ਗਿਆ ਉਹਨਾਂ ਦੇ ਵੱਲੋਂ, ਜਿਨ੍ਹਾਂ ਦੇ ਨਾਲ ਉਹਨਾਂ ਦੀ ਮੁਲਾਕਾਤ ਜਾਰੀ ਆ। ਇਹ ਵੀ ਹੋ ਸਕਦਾ ਕਿ ਕੁਝ ਕੁ ਜਗ੍ਹਾਵਾਂ ਤੇ ਜਿਹੜਾ ਮੰਤਰੀ ਪਰਿਸ਼ਦ ਦੇ ਵਿੱਚ ਜਾਂ ਮੰਤਰੀ ਮੰਡਲ ਹੈ ਜਿਹੜਾ ਉਹਦੇ ਵਿੱਚ ਚੇਂਜ ਕੀਤਾ ਜਾਵੇ ਕਿ ਜਿਹੜੇ ਕੁਝ ਕੁ ਨਵੇਂ ਚਿਹਰੇ ਲਿਆਂਦੇ ਜਾਣ, ਜਿਹੜਾ ਪੁਰਾਣੇ ਖਾਸ ਕਰਕੇ ਜਿਹੜੇ ਜਿਨ੍ਹਾਂ ਦੀ ਜਿਹੜੀ ਆ ਪਰਫਾਰਮੈਂਸ ਵੀ ਉਨੀ ਕੋਈ ਜ਼ਿਆਦਾ ਚੰਗੀ ਨਹੀਂ ਰਹੀ, ਕਿਉਂਕਿ ਇਸ ਵਾਰ ਤੁਹਾਨੂੰ ਪਤਾ ਕਿ ਇਹਨਾਂ ਨੇ ਆਪਣੇ ਮੰਤਰੀ ਬਹੁਤ ਜਿਹੜੇ ਆ ਖੜਾਏ ਸੀਗੇ ਚੋਣਾਂ ਦੇ ਵਿੱਚ। ਬਾਕੀ ਇਹਨਾਂ ਦੇ ਬਹੁਤ ਸਾਰੇ MLA ਸੀਗੇ ਤੇ ਸੀਟਾਂ ਇਹਨਾਂ ਨੇ ਤਿੰਨ ਹੀ ਜਿੱਤੀਆਂ। ਜਿਹੜੇ ਆ ਆਪਣੇ ਗੁਰਮੀਤ ਸਿੰਘ ਮੀਤ ਹੇਰ ਆ, ਉਹੀ ਇੱਕ ਮੰਤਰੀ ਇਹਨਾਂ ਦੇ ਜਿੱਤੇ ਨੇ। ਬਾਕੀ ਜਿਹੜੇ ਆ ਇੱਧਰੋਂ ਹੁਸ਼ਿਆਰਪੁਰ ਵਾਲੇ ਚੱਬੇਵਾਲ ਸਾਹਿਬ ਤਾਂ congress ਪਾਰਟੀ ਦੇ ਬੰਨੀਓਂ ਗਏ ਸੀਗੇ ਤੇ ਜਿਹੜੇ ਮਾਲਵਿੰਦਰ ਸਿੰਘ ਕੰਗ ਨੇ ਉਹ ਵੈਸੇ ਆਮ ਆਦਮੀ ਪਾਰਟੀ ਦੇ ਸਪੋਕਸਪਰਸਨ ਸੀਗੇ, ਪਰ ਉਹ ਤਾਂ ਕੋਈ MLA ਨਹੀਂ ਸੀ ਬਣੇ। ਸੋ ਇੱਕੋ ਹੀ ਜਿਹੜਾ ਉਧਰੋਂ ਹੋਇਆ। ਵੈਸੇ ਪੰਜਾਬ ਦੇ ਵਿੱਚ ਬਹੁਤ ਸਾਰੀਆਂ ਜਿਮਨੀ ਚੋਣਾਂ ਵੀ ਹੋਣੀਆਂ, ਪਰ ਇਹ ਥੋੜ੍ਹਾ ਜਿਹਾ ਜਿਹੜਾ ਸਰਪ੍ਰਾਈਜ਼ਿੰਗ ਵੀ ਆ ਵੀ ਕਿਸ ਤਰੀਕੇ ਨਾਲ ਜਿਹੜਾ ਇਹਨੂੰ ਜਿਹੜੀ ਆਹ ਜਲੰਧਰ ਵਾਲੀ ਜਿਮਨੀ ਚੋਣ ਹੈ ਇਹਨੂੰ ਐਲਾਨ ਦਿੱਤਾ ਗਿਆ। ਬਾਕੀ ਹਜੇ ਹੋਣੀ ਆ, ਕਿਉਂਕਿ ਤੁਹਾਨੂੰ ਪਤਾ ਰਾਜਾ ਵੜਿੰਗ ਸਾਹਿਬ ਦੀ ਵੀ ਸੀਟ ਖਾਲੀ ਹੋਈ ਆ, ਓਬਵੀਅਸਲੀ ਮੀਤ ਹੇਰ ਸਾਹਿਬ ਦੀ ਵੀ ਆ ਤੇ ਇੱਧਰੋਂ ਚੱਬੇਵਾਲ ਸਾਹਿਬ ਦੀ ਵੀ ਖਾਲੀ ਹੋਈ ਆ ਤੇ ਇਹ ਹੋਰ ਵੀ ਮੇਰਾ ਖਿਆਲ ਚਾਰ ਕੁ ਸੀਟਾਂ ਨੇ ਆਪਣੀਆਂ। ਤੇ ਇਹਦੇ ਨਾਲ ਨਾਲ ਜਿਹੜਾ ਜਲੰਧਰ ਦੇ ਵਿੱਚੋਂ ਕਿਉਂਕਿ ਸ਼ੀਤਲ ਅੰਗੁਰਾਲ ਸਾਹਿਬ ਜਿਹੜੇ ਆ ਉਹ ਆਮ ਆਦਮੀ ਪਾਰਟੀ ਨੂੰ ਛੱਡ ਕੇ ਭਾਜਪਾ ਦੇ ਵਿੱਚ ਚਲੇ ਗਏ ਸੀਗੇ ਤੇ ਉਹਦੇ ਚੱਲਦਿਆਂ ਜਿਹੜਾ ਉਹ ਸੀਟ ਉਹਨਾਂ ਦੀ ਖਾਲੀ ਹੋਣੀ ਹੋਈ ਸੀ, ਕਿਉਂਕਿ ਉਹਨਾਂ ਨੇ ਡਿਫੈਕਟ ਕਰ ਲਿਆ ਸੀਗਾ ਦੂਸਰੇ ਪਾਸੇ ਨੂੰ। ਸੋ ਉੱਥੇ ਚੋਣਾਂ ਹੋ ਜਾਣੀਆਂ। ਵੈਸੇ ਤਾਂ ਜਿਮਨੀ ਚੋਣਾਂ ਬਾਕੀ ਜਗ੍ਹਾਵਾਂ ਤੇ ਵੀ ਜਿਹਨਾਂ ਸੀਟਾਂ ਦੀ ਆਪਾਂ ਗੱਲ ਕੀਤੀ ਆ ਉੱਥੇ ਵੀ ਹੋਣੀਆਂ ਹੀ ਆ। ਸੋ ਇਹ ਜਿਹੜਾ ਇੱਥੇ ਪਹਿਲਾਂ ਹੁਣ ਜਿਮਨੀ ਚੋਣ ਹੋ ਜਾਣੀ ਆ ਤੇ ਨਾਲ ਦੀ ਨਾਲ ਸ਼ਾਇਦ ਇਹਨੂੰ ਦੇਖਦੇ ਆ bhagwant maan ਸਾਹਿਬ ਦਾ ਤਾਂ ਇਹ ਕਹਿਣਾ ਕਿ ਅਸੀਂ ਬਹੁਤ ਸਾਰੇ ਜਿਹੜੇ ਕੰਮ ਰੁਕੇ ਹੋਏ ਸੀਗੇ ਇਲੈਕਸ਼ਨ ਕੋਡ ਦੇ ਚੱਲਦੇ ਆ ਉਹ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਪਰ ਇਹ ਜ਼ਰੂਰ ਹੈ ਕਿ ਕਿਤੇ ਨਾ ਕਿਤੇ ਜਿਹੜਾ ਪਰ ਹੁਣ ਦਿੱਲੀ ਵਾਲੀ ਸੱਤਾ ਵੀ ਇਹਨਾਂ ਨੂੰ ਉਸ ਤਰੀਕੇ ਨਾਲ ਤਾਂ ਨਹੀਂ ਮਜਬੂਰ ਕਰ ਸਕਦੀ, ਕਿਉਂਕਿ ਦਿੱਲੀ ਦੇ ਵਿੱਚ ਤਾਂ ਉਹ ਇੱਕ ਸੀਟ ਵੀ ਨਹੀਂ ਜਿੱਤ ਸਕੇ, ਇਹਨਾਂ ਨੇ ਤਾਂ ਘੱਟੋ ਘੱਟ ਤਿੰਨ ਤਾਂ ਜਿੱਤੀਆਂ ਹੀ ਆ ਪਿਛਲੀ ਵਾਰ ਦੇ ਨਾਲੋਂ। ਹਾਲਾਂਕਿ ਇਹ ਆਪਣੇ ਮਨ ਬਹਿਲਾਉਣ ਨੂੰ ਕਹੀ ਜਾਣ, ਪਰ ਸਾਰਿਆਂ ਨੂੰ ਪਤਾ ਕਿ 2014 ਦੇ ਵਿੱਚ ਹੀ 4 ਸੀਟਾਂ ਇਹ ਜਿੱਤ ਗਏ ਸੀਗੇ ਤੇ ਜੇਕਰ ਹੁਣ ਇਹ ਸਿਰਫ ਤੇ ਸਿਰਫ 3 ਸੀਟਾਂ ਜਿੱਤਦੇ ਨੇ, ਜਦੋਂ ਕਿ ਇਹਨਾਂ ਦੇ ਕੋਲ ਪੰਜਾਬ ਦੀ CM ship ਆ, 92 ਤੋਂ ਜਿਹੜੀਆਂ 92 ਸੀਟਾਂ ਜਿੱਤੀਆਂ ਸੀ, ਚਲੋ ਹੁਣ 91 ਨੇ, ਪਰ ਉਹ ਵੀ ਜਲੰਧਰ ਦੇ ਜਿਮਨੀ ਚੋਣ ਦੇ ਵਿੱਚ ਦੇਖਦੇ ਹਾਂ ਕੀ ਨਤੀਜੇ ਨਿਕਲਦੇ ਆ। ਈਵਨ ਦੋ ਕਿ ਜਿਮਨੀ ਚੋਣਾਂ ਆਮ ਤੌਰ ਤੇ ਸਾਡੇ ਕਿਹਾ ਜਾਂਦਾ ਇੱਥੇ UK ਦੇ ਵਿੱਚ ਜਦੋਂ ਵੀ ਗੱਲ ਹੁੰਦੀ ਆ, ਰਿਸ਼ੀ ਸੁਨਕ ਸਾਹਿਬ ਬਹੁਤ ਸਾਰੀਆਂ ਜਿਹੜੀਆਂ ਜਿਮਨੀ ਚੋਣਾਂ ਲਗਾਤਾਰ ਹਾਰੇ ਤੇ ਇਹਨਾਂ ਨੂੰ ਜਦੋਂ ਵੀ ਪੁੱਛਣਾ ਕਿ ਤੁਸੀਂ ਜਿਹੜੀ ਬਾਈ ਇਲੈਕਸ਼ਨ ਹਾਰ ਗਏ ਤਾਂ ਉਹਨਾਂ ਨੇ ਕਹਿਣਾ ਦੇਖੋ ਜੀ ਜਿਹੜੀਆਂ ਇਨਕੰਬੈਂਟ ਗਵਰਨਮੈਂਟ ਹੁੰਦੀਆਂ ਵੀ ਜਿਹੜੀਆਂ ਸਰਕਾਰਾਂ ਉਸ ਸਮੇਂ ਚੱਲ ਰਹੀਆਂ ਹੁੰਦੀਆਂ ਉਹਨਾਂ ਦੇ ਲਈ ਜਿਮਨੀ ਚੋਣ ਜਿੱਤਣਾ ਕੋਈ ਬਹੁਤ ਈਜ਼ੀ ਨਹੀਂ ਹੁੰਦਾ, ਕਿਉਂਕਿ ਜਿਹੜਾ ਲੋਕਾਂ ਦਾ ਇੱਕ ਹੁੰਦਾ ਰੋਹ ਹੁੰਦਾ, ਗੁੱਸਾ ਹੁੰਦਾ, ਕਈ ਚੀਜ਼ਾਂ ਨੂੰ ਲੈ ਕੇ ਲੋਕਾਂ ਨੂੰ ਥੋੜ੍ਹੀ ਬਾਹਲੀ ਨਾਰਾਜ਼ਗੀ ਹੁੰਦੀ ਆ, ਉਹ ਚੋਣਾਂ ਦੇ ਵਿੱਚ ਨਿਕਲ ਆਉਂਦੀ ਹੈ, ਜ਼ਿਮਨੀ ਚੋਣਾਂ ਦੇ ਵਿੱਚ, ਜੋ ਕਿ I think as a ਜਮਹੂਰੀਅਤ ਦੇ ਲਈ ਸਹੀ ਗੱਲ ਵੀ ਹੈ, ਇਸੇ ਤਰੀਕੇ ਨਾਲ ਹੁੰਦਾ ਵੀ ਆ ਸਾਨੂੰ ਜੇਕਰ ਆਪਾਂ ਦੇਖੀਏ ਤਾਂ। ਜਦ ਕਿ ਆਪਣੇ ਇੰਡੀਆ ਦੇ ਵਿੱਚ ਜਾਂ ਪਾਕਿਸਤਾਨ ਦੇ ਵਿੱਚ ਖਾਸ ਕਰਕੇ ਕਿਹਾ ਜਾਂਦਾ ਕਿ ਜਿਹੜੀ ਬਾਈ ਇਲੈਕਸ਼ਨ ਹੁੰਦੀ ਆ, ਉਹ ਤਾਂ ਮੌਕੇ ਦੀ ਸਰਕਾਰ ਦੀ ਹੁੰਦੀ ਆ ਜੀ, ਉਹ ਜਿੱਤ ਲੈਂਦੀ ਹੁੰਦੀ ਆ। ਇਸ ਪੋਲੀਟੀਸ਼ੀਅਨ ਵੀ ਸਾਰੇ ਇਦਾਂ ਹੀ ਕਹਿੰਦੇ ਆ ਤੇ ਬਾਕੀ ਇੱਕ ਕਹਿ ਲਓ ਕਿ ਮੇਨ ਸਾਡੇ ਜਿਹੜਾ ਮੰਨਿਆ ਵੀ ਜਾਂਦਾ ਇਸੇ ਤਰੀਕੇ ਨਾਲ। ਸੋ ਖੈਰ, ਜੇਕਰ ਆਪਾਂ ਪੰਜਾਬ ਤੋਂ ਬਾਅਦ ਆਈਏ ਜਿਹੜਾ ਕੇਂਦਰੀ ਸਿਆਸਤ ਦੇ ਉੱਤੇ ਕਿ ਕੇਂਦਰੀ ਸਿਆਸਤ ਦੇ ਵਿੱਚ ਕੀ ਕੁਝ ਹੋ ਰਿਹਾ, ਉਹਦੇ ਵਿੱਚ ਜੀ ਜਿਹੜੇ ਆ ਆਪਣੇ mohan bhagwat ਸਾਹਿਬ ਆ, ਉਹਨਾਂ ਦੇ ਬਿਆਨ, ਜਦੋਂ ਉਹਨਾਂ ਦਾ ਬਿਆਨ ਸਾਹਮਣੇ ਆਇਆ, ਉਹਦੇ ਚੱਲਦਿਆਂ ਜਿਹੜਾ ਕਹਿ ਲਓ ਕਿ ਲਗਾਤਾਰ ਸਾਰੇ ਪਾਸੇ ਜਿਹੜੀਆਂ ਤਾਰਾਂ ਖੜਕ ਗਈਆਂ ਕਿ mohan bhagwat ਸਾਹਿਬ ਦੇ ਵੱਲੋਂ ਇਸ ਤਰੀਕੇ ਦਾ ਬਿਆਨ ਦਿੱਤਾ ਗਿਆ। ਉਹਨਾਂ ਨੇ ਜਿਹੜਾ ਕਈ ਗੱਲਾਂ ਉਹਨਾਂ ਨੇ ਕੀਤੀਆਂ ਨੇ, ਉਹਦੇ ਵਿੱਚ ਸਿੱਧੇ ਸਿੱਧੇ ਸੰਕੇਤ ਨਜ਼ਰ ਆ ਰਹੇ ਨੇ ਕਿ ਉਹਨਾਂ ਨੇ ਪ੍ਰਧਾਨ ਮੰਤਰੀ ਮੋਦੀ ਵੱਲੋਂ ਕੀਤੇ ਨੇ। ਇੱਕ ਤਾਂ ਉਹਨਾਂ ਨੇ ਕਿਹਾ ਕਿ ਜਿਹੜੀ ਆ ਸਾਡੇ ਮੁਲਕ ਦੇ ਵਿੱਚ ਜਿਹੜੀ ਜਾਂ ਜਮਹੂਰੀਅਤ ਦੇ ਵਿੱਚ ਜਿਹੜੇ ਸਾਡੀ ਆਪੋਜੀਸ਼ਨ ਹੈ, ਉਹ ਕੋਈ ਸਾਡੇ ਦੁਸ਼ਮਣ ਨਹੀਂ ਹੈਗੇ। ਮਨੀਪੁਰ ਦੀ ਵੀ ਉਹਨਾਂ ਨੇ ਗੱਲ ਕੀਤੀ ਆ ਤੇ ਨਾਲ ਦੀ ਨਾਲ ਉਹਨਾਂ ਨੇ ਜਿਹੜਾ ਅਹੰਕਾਰ ਦੀ ਗੱਲ ਕੀਤੀ ਆ। ਸੋ ਇਹਨੂੰ ਲੈ ਕੇ ਇਹਨੂੰ ਕਿਉਂਕਿ ਆਪਾਂ ਤੁਹਾਡੇ ਨਾਲ ਇਹ ਖਬਰ ਸਾਂਝੀ ਕੀਤੀ ਸੀਗੀ ਜਦੋਂ ਜਿਹੜੇ ਆ ਨੱਡਾ ਸਾਹਿਬ ਆ, ਉਹਨਾਂ ਨੇ RSS ਦੇ ਬਾਰੇ ਕਿਹਾ ਸੀ ਕਿ ਹੁਣ BJP ਨੂੰ RSS ਦੀ ਜ਼ਰੂਰਤ ਨਹੀਂ। ਸੋ ਇਹਨੂੰ ਲੈ ਕੇ ਕਿਹਾ ਜਾ ਰਿਹਾ ਕਿ ਇਹ ਜਿਹੜੇ ਆ ਹੁਣ ਗੁੱਸੇ ਗਿਲੇ ਆ, ਇਹ ਖੁੱਲ੍ਹ ਕੇ ਸਾਹਮਣੇ ਆ ਰਹੇ ਨੇ, ਜਾਂ ਜਿੱਦਾਂ ਇਹ ਕਿਹਾ ਜਾ ਰਿਹਾ ਕਿ ਮੋਸਟਲੀ ਇਹ ਤਾਂ ਨਹੀਂ RSS ਚਾਹੁੰਦੀ ਕਿ ਭਾਜਪਾ ਦੀ ਸਰਕਾਰ ਨਾ ਬਣੇ, ਪਰ ਉਹਨਾਂ ਦੀ ਇੰਨੀ ਮਜ਼ਬੂਤ ਸਰਕਾਰ ਨਾ ਬਣੇ ਜਾਂ ਮੋਦੀ ਸਾਹਿਬ ਜਾਂ ਇੱਕੋ ਲੀਡਰ ਇੰਨੇ ਮਜ਼ਬੂਤ ਨਾ ਹੋਣ ਕਿ ਉਹ RSS ਨੂੰ ਵੀ ਉਨੀ ਅਹਿਮੀਅਤ ਨਾ ਮਿਲੇ। RSS parent organisation ਹੈ BJP ਦੀ ਤੇ ਇਹ ਲਗਾਤਾਰ ਗੱਲ ਹੁੰਦੀ ਰਹੀ ਆ ਕਿ ਪਿਛਲੀ ਵਾਰ ਜਾਂ ਇਸ ਵਾਰ ਵੀ ਕਿਹਾ ਜਾ ਰਿਹਾ ਕਿ ਜ਼ਿਆਦਾ ਜਿੱਦਾਂ ਯੂਪੀ ਦੀ ਗੱਲ ਕੀਤੀ ਜਾ ਰਹੀ ਆ ਕਿ ਯੂਪੀ ਦੇ ਵਿੱਚੋਂ ਜਦੋਂ ਮੰਥਨ ਹੋ ਰਿਹਾ ਵੀ ਕਿਉਂ ਆਪਾਂ ਇੰਨੀਆਂ ਸੀਟਾਂ ਹਾਰ ਗਏ, ਸਮਾਜਵਾਦੀ ਪਾਰਟੀ ਇੰਨੀਆਂ ਸੀਟਾਂ ਜਾਂ congress ਕਿਵੇਂ ਇੰਨੀਆਂ ਜਿੱਤ ਗਈ, ਤੇ ਉਹਦੇ ਲਈ ਮੋਸਟਲੀ ਕਿਹਾ ਜਾ ਰਿਹਾ ਕਿ ਗੱਲਾਂ ਇਹ ਸਾਹਮਣੇ ਆ ਰਹੀਆਂ ਨੇ ਕਿ ਸਾਨੂੰ ਪੁੱਛ ਕੇ ਤੁਸੀਂ ਟਿਕਟਾਂ ਹੀ ਨਹੀਂ ਦਿੱਤੀਆਂ ਜਿਹੜੇ ਲੋਕਲ ਲੋਕ ਸੀਗੇ। ਤੇ ਇੱਕ RSS ਦੇ ਵਿੱਚ ਇਸ ਗੱਲ ਦੀ ਵੀ ਇਹ ਵੀ ਬਹੁਤ ਸਾਰੇ ਕੋਰਨਰਸ ਤੋਂ ਇਹ ਖਬਰ ਸਾਹਮਣੇ ਆਈ ਆ ਕਿ RSS ਦੇ ਵਿੱਚ ਇਸ ਗੱਲ ਨੂੰ ਲੈ ਕੇ ਨਾਰਾਜ਼ਗੀ ਆ ਕਿ ਜਿਹੜੇ congress ਤੋਂ ਜਾਂ ਹੋਰ ਪਾਰਟੀਆਂ ਤੋਂ ਲਗਾਤਾਰ ਲੋਕ ਲਿਆ ਕੇ BJP ਦੇ ਵਿੱਚ ਸ਼ਾਮਲ ਕਰਵਾ ਕੇ ਉਹਨਾਂ ਨੂੰ ਟਿਕਟਾਂ ਦਿੱਤੀਆਂ ਗਈਆਂ, ਤੇ ਇਸ ਚੀਜ਼ ਨੂੰ ਲੈ ਕੇ ਉਹ ਕੋਈ ਜ਼ਿਆਦਾ ਖੁਸ਼ ਨਹੀਂ ਹੈਗੇ। ਫਿਰ ਇਹ ਵੀ ਮੰਨਿਆ ਜਾਂਦਾ ਕਿ ਜਿਹੜੀ RSS ਆ, ਉਹ ਜਿਹੜੀ ਆ ਸੰਗਠਿਤ ਲੀਡਰਸ਼ਿਪ ਦੇ ਵਿੱਚ ਕਿ ਇਕੱਠੇ ਹੋ ਕੇ ਚੱਲਣਾ, ਇਹ ਵੀ ਇੱਕ ਗਰੁੱਪ ਦੇ ਹਿਸਾਬ ਦੇ ਨਾਲ ਜਿਹੜੀ ਲੀਡਰਸ਼ਿਪ ਹੋਵੇ ਤੇ ਉਹਨਾਂ ਦੇ ਜਿਹੜਾ ਤਰੀਕੇ ਦੇ ਨਾਲ ਫੈਸਲੇ ਲਏ ਜਾਣ, ਉਹ ਇਹਦੇ ਤੇ ਜ਼ਿਆਦਾ ਯਕੀਨ ਕਰਦੇ ਆ, ਨਾ ਕਿ ਜਿਸ ਤਰੀਕੇ ਨਾਲ ਅਸੀਂ ਪਿਛਲੇ 10 ਸਾਲਾਂ ਦੇ ਵਿੱਚ ਪ੍ਰਧਾਨ ਮੰਤਰੀ ਮੋਦੀ ਦਾ ਕਾਰਜਕਾਲ ਦੇਖਿਆ ਜਾਂ ਉਸ ਤੋਂ ਬਾਅਦ ਪਿਛਲੇ 5 ਸਾਲਾਂ ਦੇ ਵਿੱਚ ਮੋਦੀ ਸਾਹਿਬ ਦਾ ਤੇ ਸ਼ਾਹ ਸਾਹਿਬ ਦੀ ਜਿਹੜੀ ਜੋੜੀ ਹੈ, ਜਿਸ ਤਰੀਕੇ ਨਾਲ ਪਹਿਲਾਂ ਗੁਜਰਾਤ ਦੇ ਵਿੱਚ ਸੀਗੇ, ਇਸੇ ਤਰੀਕੇ ਨਾਲ ਇਹਨਾਂ ਨੇ 5 ਸਾਲ ਭਾਰਤ ਦੇ ਉੱਤੇ ਰਾਜ ਕੀਤਾ। ਸੋ ਇਹਨੂੰ ਲੈ ਕੇ ਹਾਲਾਂਕਿ ਮੰਤਰੀ ਮੰਡਲ ਤਾਂ ਤਕਰੀਬਨ ਸੇਮ ਹੀ ਆ, ਜਿਹੜੀਆਂ ਮੇਨ ਪੋਜੀਸ਼ਨਸ ਆ ਉਹ ਤਾਂ ਉਹੀ ਰਿਟੇਨ ਕੀਤੀਆਂ। ਤੇ ਇਹਦੇ ਵਿੱਚ ਕਿਹਾ ਵੀ ਜਾ ਰਿਹਾ ਕਿ ਜ਼ਿਆਦਾ ਸ਼ਾਇਦ ਮਸਲਾ ਕਿਤੇ ਨਾ ਕਿਤੇ ਅਮਿਤ ਸ਼ਾਹ ਸਾਹਿਬ ਦਾ ਤੇ mohan bhagwat ਦਾ ਜਾਂ RSS ਦਾ ਹੋ ਸਕਦਾ, ਪਰ ਇਹ ਤਾਂ ਸਾਰਿਆਂ ਨੂੰ ਪਤਾ ਹੀ ਹੈ, ਜਦੋਂ ਜੇਪੀ ਨੱਡਾ ਸਾਹਿਬ ਨੇ ਬਿਆਨ ਦਿੱਤਾ ਸੀਗਾ ਉਦੋਂ ਵੀ ਸਾਰਿਆਂ ਨੂੰ ਪਤਾ ਹੀ ਸੀਗਾ ਕਿ ਉਹ ਬਿਆਨ ਆਪਣੀ ਮਰਜ਼ੀ ਦੇ ਨਾਲ ਤਾਂ ਉਹ ਦੇ ਨਹੀਂ ਸਕਦੇ RSS ਦੇ ਖਿਲਾਫ ਇਸ ਤਰੀਕੇ ਦੀ ਗੱਲ। ਉਹ ਬਿਆਨ ਉਹਨਾਂ ਨੇ ਉੱਤੋਂ ਇਸ਼ਾਰਾ ਹੋਇਆ ਹੋਊਗਾ ਤਾਂ ਫੇਰ ਹੀ ਦਿੱਤਾ ਹੋਣਾ। ਤੇ ਇਹ ਵੀ ਨਜ਼ਰ ਆ ਹੀ ਗਿਆ ਤਕਰੀਬਨ ਕਿ ਜਿਹੜਾ ਉਸ ਤਰੀਕੇ ਨਾਲ RSS ਨੇ ਖੁੱਲ੍ਹ ਕੇ ਮਦਦ ਨਹੀਂ ਕੀਤੀ BJP ਦੀ। ਤੇ ਕਈ ਬਹੁਤੇ ਲੋਕਾਂ ਦਾ ਇਹ ਕਹਿਣਾ ਕਿ ਜੇਕਰ RSS ਹੁਣ ਆਪਣਾ ਹੱਥ BJP ਤੋਂ ਪਿੱਛੇ ਖਿੱਚ ਲਵੇ ਤਾਂ ਇਹ 100 ਸੀਟਾਂ ਤੱਕ ਇਹਨਾਂ ਦੀ ਕਹਾਣੀ ਆ ਜਾਣੀ ਆ, ਜਿਸ ਲੈਵਲ ਦਾ ਸੰਗਠਨ ਦਾ ਜਿਹੜਾ ਉਹਨਾਂ ਦਾ ਇਹਨਾਂ ਨੂੰ ਹੈਗਾ ਆਪਣਾ BJP ਨੂੰ ਜਿਹੜੀ ਉਹਨਾਂ ਨੂੰ ਸਮਰਥਨ ਰਹਿੰਦਾ RSS ਦਾ। ਆਬਵੀਅਸਲੀ ਜਿਵੇਂ ਮੈਂ ਕਿਹਾ ਕਿ ਪੇਰੈਂਟ ਆਰਗੇਨਾਈਜੇਸ਼ਨ ਆ ਤੇ RSS ਜਿਹੜੀ BJP ਦੀ। ਸੋ ਇਹਨੂੰ ਲੈ ਕੇ ਹੁਣ ਕੀ ਪ੍ਰਧਾਨ ਮੰਤਰੀ ਮੋਦੀ ਜਿਹੜੇ ਆ ਉਹ ਆਪਣੇ ਜਿਹੜੇ ਆ ਕੰਮ ਕਰਨ ਦੇ ਤਰੀਕੇ ਦੇ ਵਿੱਚ ਕੁਝ ਬਦਲਾਅ ਲੈ ਕੇ ਆਉਣਗੇ ਜਾਂ ਨਹੀਂ, ਇਹਦੇ ਤੇ ਲਗਾਤਾਰ ਗੱਲ ਹੋ ਰਹੀ। ਸੋ ਖੈਰ ਲਗਾਤਾਰ ਇਹਨਾਂ ਮਸਲਿਆਂ ਤੇ ਤੁਹਾਡੇ ਨਾਲ ਜੁੜੇ ਰਵਾਂਗੇ ਜੀ। ਜੇਕਰ YouTube ਤੇ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਕਰ ਲਿਓ, TikTok ਤੇ ਵੇਖ ਰਹੇ ਹੋ ਤਾਂ ਫੋਲੋ ਜ਼ਰੂਰ ਕਰ ਲਿਓ। ਬਹੁਤ ਧੰਨਵਾਦ।